ਪਿੰਡ ਵਾਲਿਆਂ ਨੇ ਬਾਬਾ ਲਹਿਣਾ ਜੀ ਨੂੰ ਚੁਣ ਲਿਆ, ਕਿਉਂਕਿ ਬੜੇ ਸਿਆਣੇ ਨੇ ਬਾਬਾ ਲਹਿਣਾ ਜੀ, ਭਾਵੇਂ ਉਮਰ ਛੋਟੀ ਆ ਪਰ ਸੁਹਿਰਦ ਬੜੇ ਨੇ। ਅੱਜ ਵੀ ਆਪਾਂ ਵੇਖਦੇ ਨਾ, ਜਦੋਂ ਕੋਈ ਜਥੇਬੰਦੀ ਬਣਾਈ ਜਾਂਦੀ ਆ ਜਾਂ ਕੋਈ ਸੰਸਥਾ ਬਣਦੀ ਆ, ਕਈ ਵਾਰ ਨਾ ਉਹਦਾ ਜਿਹੜਾ ਮੁਖੀ ਹੁੰਦਾ ਨੌਜਵਾਨ ਵੀਰ ਹੁੰਦਾ ਹੈ। ਸੁਹਿਰਦਾਂ ਨੂੰ ਚੁਣ ਲਿਆ ਜਾਂਦਾ ਹੈ, ਬਾਬਾ ਲਹਿਣਾ ਜੀ ਨੂੰ ਵੀ ਚੁਣ ਲਿਆ। ਕਹਿੰਦੇ ਵੀ ਜਦੋਂ ਜਗਰਾਤਾ ਹੋਏਗਾ ਤੁਸੀਂ ਅੱਗੇ ਹੋ ਕੇ ਆਪਣੇ ਪਿਤਾ ਜੀ ਵਾਲਾ ਕਾਰਜ ਕਰਨਾ ਹੈ। ਜਦੋਂ ਸੰਗ ਜਾਇਆ ਕਰੂ ਲਾਟਾਂ ਵਾਲੀ ਦੇ ਦਰਸ਼ਨਾਂ ਲਈ, ਉਦੋਂ ਵੀ ਤੁਸੀਂ ਅਗਵਾਈ ਕਰਨੀ ਆ। ਹੁਣ ਬਾਬਾ ਲਹਿਣਾ ਜੀ ਆਪਣੀ ਡਿਊਟੀ ਨੂੰ ਬਾਖੂਬੀ ਨਿਭਾ ਰਹੇ ਨੇ। ਇਤਿਹਾਸ ਦੱਸਦਾ ਹੈ ਬਾਬਾ ਲਹਿਣਾ ਜੀ ਏਡੇ ਵੱਡੇ ਦੇਵੀ ਦੇ ਭਗਤ ਨੇ, ਜਗਰਾਤਿਆਂ ਦੇ ਵਿੱਚ ਸਾਰੀ ਸਾਰੀ ਰਾਤ ਪੈਰਾਂ ਨੂੰ ਘੁੰਗਰੂ ਬੰਨ੍ਹ ਕੇ ਨੱਚਦੇ ਨੇ। ਜਿੰਨਾ ਟਾਈਮ ਪੈਰਾਂ ਨੂੰ ਬੰਨੇ ਘੁੰਗਰੂ ਟੁੱਟ ਨਹੀਂ ਨਾ ਜਾਂਦੇ, ਓਨਾ ਟਾਈਮ ਨੱਚਣਾ ਬੰਦ ਨਹੀਂ ਸੀ ਕਰਦੇ ਹੁੰਦੇ। ਇੱਕ ਦਿਨ ਆਇਆ, ਜਗਰਾਤੇ ਤੋਂ ਵਾਪਸ ਜਾ ਰਹੇ ਨੇ, ਅੰਮ੍ਰਿਤ ਵੇਲਾ। ਹੁਣ ਰਾਤ ਨੂੰ ਜਗਰਾਤੇ ਵਿੱਚ ਹਾਜ਼ਰੀ ਭਰ ਕੇ ਜਦੋਂ ਜਾ ਰਹੇ ਨਾ, ਅੰਮ੍ਰਿਤ ਦਾ ਸਮਾਂ ਹੈ, ਅੰਮ੍ਰਿਤ ਵੇਲੇ ਦਾ ਸਮਾਂ, ਖਡੂਰ ਸਾਹਿਬ ਦੀ ਧਰਤੀ ਤੇ ਘੋੜੇ ਤੇ ਸਵਾਰ ਹੋ ਕੇ ਲੰਘ ਰਹੇ ਨੇ ਤੇ ਕੰਨਾਂ ਦੇ ਵਿੱਚ ਆਵਾਜ਼ ਪਈ। ਆਵਾਜ਼ ਕਿਹਦੀ ਹੈ ਜੀ? Gurbani ਦੀ। ਤੇ ਕੌਣ ਪੜ੍ਹ ਰਿਹਾ ਹੈ? ਭਾਈ ਜੋਧ ਜੀ। ਹੁਣ ਬੋਲੀ ਜੋ ਆਪਾਂ ਰੋਜ਼ ਬੋਲਦੇ ਹਾਂ, ਉਸ ਬੋਲੀ ਦੇ ਵਿੱਚ ਸ਼ਬਦ ਹੋਣ, ਸਮਝ ਆਉਣੀ ਤੇ ਸਹਿਜੇ ਗੱਲ ਹੈ ਨਾ। ਜਦੋਂ ਆਪਾਂ ਪੰਜਾਬੀ 'ਚ ਗੱਲ ਕਰਦੇ ਹਾਂ, ਗੁਰਮੁਖੀ 'ਚ ਗੱਲ ਕਰਦੇ ਹਾਂ, ਆਪਾਂ ਨੂੰ ਸਮਝ ਆ ਜਾਂਦੀ ਆ। ਜਿਹੜੀ ਬੋਲੀ ਆਪਾਂ ਬੋਲਦੇ ਹੋਈਏ ਉਹਦੇ ਵਿੱਚ ਆਪਾਂ ਨੂੰ ਕੋਈ ਸ਼ਬਦ ਸੁਣਨ ਨੂੰ ਮਿਲੇ ਤੇ ਧਿਆਨ ਲਾ ਕੇ ਆਪਾਂ ਸੁਣਿਆ ਹੋਵੇ ਤੇ ਸਮਝ ਆਉਣੀ ਯਕੀਨੀ ਆ। ਜਦੋਂ ਬਾਬਾ ਲਹਿਣਾ ਜੀ ਦੇ ਕੰਨਾਂ 'ਚ ਆਵਾਜ਼ ਪਈ, ਇਹਨਾਂ ਨੇ ਘੋੜੇ ਨੂੰ ਰੋਕ ਲਿਆ। ਇੱਕ ਤੇ ਅੰਮ੍ਰਿਤ ਵੇਲਾ ਹੈ, ਦੂਜੀ ਅੰਮ੍ਰਿਤਮਈ ਬਾਣੀ ਕੰਨਾਂ ਵਿੱਚ ਪੈ ਗਈ। ਹੁਣ ਘੋੜਾ ਉਧਰ ਨੂੰ ਮੋੜਿਆ ਹੈ ਜਿੱਧਰੋਂ ਆਵਾਜ਼ ਆ ਰਹੀ ਹੈ। ਕੀ ਵੇਖਿਆ ਕਿ ਭਾਈ ਜੋਧ ਜੀ ਖੂਹ ਦੇ ਕੰਢੇ ਤੇ ਬੈਠ ਕੇ ਨਾ ਪਾਵਨ ਮੁਬਾਰਕ ਬਾਣੀ ਦਾ ਪਾਠ ਕਰ ਰਹੇ ਨੇ। ਆਸਾ ਦੀ ਵਾਰ ਦਾ ਪਾਠ ਹੋ ਰਿਹਾ ਹੈ। ਤੇ ਜਦੋਂ ਬਾਬਾ ਲਹਿਣਾ ਜੀ ਦੇ ਕੰਨਾਂ 'ਚ ਆਵਾਜ਼ ਪਈ ਆ, ਉਦੋਂ ਆਸਾ ਦੀ ਵਾਰ ਦੀ ਕਿੰਨਵੀਂ ਪੌੜੀ ਚੱਲ ਰਹੀ ਹੈ ਜੀ? ਆਪਾਂ ਨੂੰ ਸਾਰਿਆਂ ਨੂੰ ਯਾਦ ਹੋਣਾ ਚਾਹੀਦਾ। ਇਹ ਇਤਿਹਾਸਿਕ ਘਟਨਾ ਭੁੱਲਣੀ ਨਹੀਂ ਚਾਹੀਦੀ ਜਿਹਦੇ ਨਾਲ ਬਾਬਾ ਲਹਿਣਾ ਜੀ ਦਾ ਜੀਵਨ ਬਦਲ ਗਿਆ।
ਉਸ ਸਮੇਂ ਭਾਈ ਜੋਧ ਜੀ ਆਸਾ ਦੀ ਵਾਰ ਦੀ ਇੱਕੀਵੀਂ ਪੌੜੀ ਦਾ ਪਾਠ ਕਰ ਰਹੇ ਨੇ। ਕਿੰਨਵੀਂ ਪੌੜੀ ਦਾ ਜੀ? ਇੱਕੀਵੀਂ ਪੌੜੀ ਦਾ। ਜਿਤ ਸੇਵਿਐ ਸੁਤ ਪਾਈਐ, ਸੋ ਸਾਹਿਬ ਸਦਾ ਸੰਭਾਲੀਐ। ਜਿਤ ਕੀਤਾ ਪਾਈਐ ਆਪਣਾ, ਸਾ ਘਾਲ ਬੁਰੀ ਕਿਉ ਘਾਲੀਐ। ਮੰਦਾ ਮੂਲ ਨਾ ਕੀਚਈ, ਦੇ ਲੰਮੀ ਨਦਰ ਨਿਹਾਲੀਐ। ਜਦੋਂ ਸਮਾਪਤੀ ਹੋਈ, ਬਾਬਾ ਲਹਿਣਾ ਜੀ ਕੋਲ ਆ ਗਏ। ਆ ਕੇ ਪੁੱਛਦੇ ਨੇ, ਭਾਈ ਜੀ ਤੁਸੀਂ ਕੀ ਪੜ੍ਹ ਰਹੇ ਸੀ? ਮੇਰੀ ਮਾਂ ਨੇ ਮੈਨੂੰ ਬਚਪਨ ਤੋਂ ਰਮਾਇਣ ਸੁਣਾਈ ਆ, ਮੇਰੇ ਪਿਤਾ ਜੀ ਨੇ ਮਹਾਭਾਰਤ ਵੀ ਸੁਣਾਇਆ, ਮੈਂ ਗੀਤਾ ਵੀ ਪੜ੍ਹੀ ਆ, ਪਰ ਮੈਨੂੰ ਤੇ ਇਹ ਸ਼ਬਦ ਕਿਤੇ ਵੀ ਨਹੀਂ ਮਿਲਿਆ। ਤੁਸੀਂ ਕਿੱਥੋਂ ਪੜ੍ਹੇ? ਰਮਾਇਣ 'ਚ ਲਿਖਿਆ, ਗੀਤਾ ਵਿੱਚ ਲਿਖਿਆ ਹੋਇਆ ਹੈ, ਵੇਦਾਂ ਸਿਮਰਤੀਆਂ ਸ਼ਾਸਤਰਾਂ 'ਚ ਲਿਖਿਆ। ਭਾਈ ਜੋਧ ਜੀ ਕਹਿਣ ਲੱਗੇ, ਨਹੀਂ ਭਲਿਆ, ਇਹ ਵੇਦਾਂ ਸਿਮਰਤੀਆਂ ਵਿੱਚ ਨਹੀਂ ਲਿਖਿਆ ਹੋਇਆ, ਇਹ ਰਮਾਇਣ ਵਿੱਚ ਨਹੀਂ ਲਿਖਿਆ ਹੋਇਆ, ਇਹ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਮੁਬਾਰਕ ਬਾਣੀ ਹੈ। ਮੈਂ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਬਚਨਾਂ ਦਾ ਪਾਠ ਕਰ ਰਿਹਾ ਸੀ। ਜਦੋਂ ਇੰਨਾ ਸੁਣਿਆ, ਉਸੇ ਸਮੇਂ ਮਨ 'ਚ ਖਿਆਲ ਆਇਆ, ਮਨਾ ਜਿਹਦੀ Gurbani ਸੁਣ ਕੇ ਇੰਨਾ ਸਕੂਨ ਮਿਲਿਆ, ਉਹਦੇ ਦਰਸ਼ਨਾਂ ਵਿੱਚ ਕਿੰਨੀ ਬਖਸ਼ਿਸ਼ ਹੋਵੇਗੀ। ਪੁੱਛ ਲਿਆ ਕਿ ਮੈਂ ਵੀ ਗੁਰੂ ਨਾਨਕ ਸਾਹਿਬ ਜੀ ਨੂੰ ਮਿਲ ਸਕਦਾ? ਭਾਈ ਜੋਧ ਜੀ ਕਹਿੰਦੇ ਉਹਨਾਂ ਨੂੰ ਤੇ ਕੋਈ ਵੀ ਮਿਲ ਸਕਦਾ, ਉਹ ਤੇ ਸਾਰਿਆਂ ਨੂੰ ਗਲ ਨਾਲ ਲਾਉਂਦੇ ਨੇ। ਕਿੱਥੇ ਰਹਿੰਦੇ ਨੇ ਗੁਰੂ ਨਾਨਕ ਸਾਹਿਬ ਜੀ? ਪੁੱਛਣ ਤੇ ਪਤਾ ਲੱਗਿਆ ਉਹ ਕਰਤਾਰਪੁਰ ਸਾਹਿਬ ਦੀ ਧਰਤੀ ਨੂੰ ਭਾਗ ਲਾ ਰਹੇ ਨੇ। ਉਹਨਾਂ ਨੇ ਕਰਤਾਰਪੁਰ ਸਾਹਿਬ ਵਸਾਇਆ, ਉੱਥੇ ਰਹਿੰਦੇ ਨੇ। ਹੁਣ ਮਨ ਵਿੱਚ ਚਾਹਨਾ ਪੈਦਾ ਹੋ ਗਈ, ਦੇਖੋ ਇੱਕੋ ਸ਼ਬਦ ਸੁਣਿਆ, ਸ਼ਬਦ ਵਿੱਚ ਕਿੰਨੀ ਸ਼ਕਤੀ ਆ। ਹੁਣ ਤਾਂਘ ਪੈਦਾ ਹੋ ਗਈ ਵੀ ਮੈਂ ਗੁਰੂ ਜੀ ਨੂੰ ਮਿਲਣਾ ਹੈ। ਸਾਡੀਆਂ ਉਮਰਾਂ ਲੰਘ ਗਈਆਂ ਅਖੰਡ ਪਾਠ ਸਾਹਿਬ ਕਰਾਉਂਦਿਆਂ ਦੀਆਂ, ਸਹਿਜ ਪਾਠ ਕਰਾਉਂਦਿਆਂ ਦੀਆਂ, ਕਿਉਂ ਮਨ ਵਿੱਚ ਤਾਂਘ ਪੈਦਾ ਨਹੀਂ ਹੋਈ ਵੀ ਅਸੀਂ ਗੁਰੂ ਜੀ ਨੂੰ ਮਿਲੀਏ, ਪਰਮਾਤਮਾ ਨਾਲ ਸਾਡਾ ਮਿਲਾਪ ਹੋਵੇ? ਕਿਉਂਕਿ ਅਸੀਂ ਧਿਆਨ ਲਾ ਕੇ ਸ਼ਬਦ ਨੂੰ ਸੁਣਿਆ ਨਹੀਂ। ਗ੍ਰੰਥੀ ਵੀਰ ਕੰਧਾਂ ਨੂੰ ਬਾਣੀ ਸੁਣਾ ਕੇ ਚਲਿਆ ਜਾਂਦਾ, ਸਾਡੇ ਕੋਲ ਟਾਈਮ ਹੀ ਨਹੀਂ ਹੁੰਦਾ ਬੈਠਣ ਦਾ।
ਤੇ ਕਈ ਏਦਾਂ ਦੇ ਨੇ ਜਿਹੜੇ ਦੱਸਦੇ ਵੀ ਨਹੀਂ ਵੀ ਸੁਣਨੀ ਚਾਹੀਦੀ ਆ ਭਾਈ ਬਾਣੀ। ਮੈਂ ਤੇ ਅਕਸਰ ਬੇਨਤੀ ਕਰਦੀ ਹੁੰਨੀ ਆ ਵੀ ਭਾਈ ਜਿੱਥੇ ਆਪਾਂ ਧਾਗੇ ਤਵੀਤ ਕਰਨ ਵਾਲਿਆਂ ਤੋਂ ਬਚਣਾ ਹੈ ਨਾ, ਆਪਾਂ ਅਕਸਰ ਕਹਿੰਦੇ ਬਚੋ ਭਾਈ ਇਹੋ ਜਿਹੇ ਪਖੰਡੀਆਂ ਤੋਂ ਜਿਹੜੇ ਧਾਗੇ ਤਵੀਤ ਕਰਕੇ ਦਿੰਦੇ ਨੇ, ਜਿਹੜੇ ਸਵਾਹ ਦੀਆਂ ਪੁੜੀਆਂ ਕਰਕੇ ਦਿੰਦੇ ਨੇ। ਉੱਥੇ ਮੈਂ ਨਾਲ ਬੇਨਤੀ ਕਰਦੀ ਹੁੰਨੀ ਆ, ਜਿੱਥੇ ਸਵਾਹ ਦੀਆਂ ਪੁੜੀਆਂ ਕਰਨ ਵਾਲਿਆਂ ਤੋਂ ਬਚਣਾ ਹੈ, ਜਿੱਥੇ ਧਾਗੇ ਤਵੀਤ ਕਰਨ ਵਾਲਿਆਂ ਤੋਂ ਬਚਣਾ ਹੈ, ਉੱਥੇ ਮਿਸ਼ਰੀ ਦੇਣ ਵਾਲਿਆਂ ਤੋਂ ਵੀ ਬਚਣਾ ਹੈ। ਸਮਝ ਹੀ ਗਏ ਹੋਵੋਗੇ, ਉਹੀ ਜਿਨ੍ਹਾਂ ਨੂੰ ਨਿਸ਼ਾਨ ਸਾਹਿਬ ਚੰਗਾ ਨਹੀਂ ਲੱਗਦਾ, ਜਿਹੜੇ ਬਾਣੀ ਨੂੰ ਵੀ ਆਪਾਂ ਬੰਦ ਕਰਨਾ ਚਾਹੁੰਦੇ ਵੀ ਕਿਸੇ ਤੱਕ ਪਹੁੰਚ ਹੀ ਨਾ ਜਾਵੇ, ਦੱਸਦੇ ਨਹੀਂ ਅਸਲੀ ਗਿਆਨ। ਸਤਿਗੁਰੂ ਜੀ ਕਿਰਪਾ ਕਰੋ ਸਾਨੂੰ ਸਮੱਤ ਆਵੇ। ਹੁਣ ਬਾਬਾ ਲਹਿਣਾ ਜੀ ਨੇ ਸੁਣੇ, ਇੱਕੋ ਸ਼ਬਦ ਸੁਣੇ, ਚਾਹਨਾ ਪੈਦਾ ਹੋ ਗਈ ਨਾ, ਅਸੀਂ ਸੁਣ ਹੀ ਨਹੀਂ ਰਹੇ। ਕੋਈ ਕਹਿੰਦੇ ਜੇ ਸੰਪਟ ਪਾਠ ਕਰਾ ਲਓ, ਕੋਈ ਕੋਤਰੀਆਂ ਕਰ ਰਿਹਾ ਹੈ, ਕੋਈ ਦੱਸਦਾ ਨਹੀਂ ਭਾਈ ਸੌ ਜਾਣਾ ਬਹਿ ਕੇ ਸੁਣੋ ਪਾਠ, ਭਾਵੇਂ ਇੱਕ ਹੀ ਕਰਾ ਲਓ। ਅਸੀਂ ਸੌ ਲੜੀ ਚਲਾ ਦਿੰਦੇ ਹਾਂ ਤੇ ਸੁਣਨ ਵਾਲਾ ਕੋਈ ਹੁੰਦਾ ਹੀ ਨਹੀਂ। ਜਿਸ ਦਿਨ ਸੁਣ ਲਿਆ ਨਾ, ਭਾਵੇਂ ਇੱਕ ਸ਼ਬਦ ਹੀ ਸੁਣ ਲਈਏ, ਕਿਨਕਾ ਏਕ ਜਿਸ ਜੀ ਵਸਾਵੈ ਤਾਂ ਕੀ ਮਹਿਮਾ ਗਨੀ ਨਾ ਆਵੈ। ਇੱਕੋ ਸ਼ਬਦ ਸੁਣੇ ਨਾ ਆਸਾ ਦੀ ਵਾਰ ਦਾ, ਫਿਰ ਅੱਗੇ ਜਾ ਕੇ ਵੇਖੋ ਕਿੱਡੀ ਕਿਰਪਾ ਹੋਏਗੀ। ਉਸੇ ਆਸਾ ਦੀ ਵਾਰ ਵਿੱਚ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਸ਼ਲੋਕ ਦਰਜ ਹੋਏ। ਗੁਰੂ ਅਰਜਨ ਸਾਹਿਬ ਜੀ ਨੇ ਕੀਤੇ ਆ। ਇੱਕ ਸ਼ਬਦ ਸੁਣੇ, ਅਵਸਥਾ ਕਿੱਡੀ ਉੱਚੀ ਹੋ ਗਈ। ਹੁਣ ਚਾਹਨਾ ਪੈਦਾ ਹੋ ਗਈ ਵੀ ਗੁਰੂ ਨਾਨਕ ਸਾਹਿਬ ਜੀ ਨੂੰ ਮਿਲਣਾ, ਪਿਆਸ ਲੱਗੀ ਅੰਦਰ। ਗੱਲ ਤੇ ਪਿਆਸ ਦੀ ਹੈ ਨਾ, ਜਿੰਨਾ ਟਾਈਮ ਪਿਆਸ ਨਹੀਂ ਲੱਗਦੀ, ਭਾਵੇਂ ਕੋਈ ਸੋਨੇ ਦੇ ਗਲਾਸ ਵਿੱਚ ਪਾਣੀ ਦੇ ਦੇ, ਆਪਾਂ ਨੂੰ ਚੰਗਾ ਨਹੀਂ ਲੱਗਦਾ। ਤੇ ਜਦੋਂ ਪਿਆਸ ਲੱਗ ਗਈ ਫਿਰ ਬੰਦਾ ਹੱਥਾਂ ਦੇ ਆਸਰੇ ਨਾਲ ਵੀ ਪਾਣੀ ਪੀ ਲੈਂਦਾ ਹੈ। ਪਿਆਸ ਦੀ ਗੱਲ ਹੈ। ਹੁਣ ਬਾਬਾ ਲਹਿਣਾ ਜੀ ਘਰ ਗਏ, ਅੱਗੇ ਤੇ ਮਾਤਾ ਦੀਆਂ ਭੇਟਾਵਾਂ ਚੱਲਦੀਆਂ ਹੁੰਦੀਆਂ ਸੀ, ਜਗਰਾਤੇ ਚ ਸੁਣ ਕੇ ਆਉਂਦੇ ਸੀ, ਪਰ ਅੱਜ ਭੇਟਾਵਾਂ ਨਹੀਂ ਚੱਲਦੀਆਂ, ਅੱਜ ਸ਼ਬਦ ਹੀ ਚੱਲੀ ਜਾ ਰਿਹਾ ਹੈ। ਜਿਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ, ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ। ਜਦੋਂ ਨੀਂਦ ਪੂਰੀ ਕਰਨ ਤੋਂ ਬਾਅਦ ਸਵੇਰੇ ਉੱਠੇ, ਦੁਕਾਨ ਤੇ ਗਏ, ਦੁਕਾਨ ਤੇ ਬੈਠਿਆਂ ਵੀ ਇਹੀ ਸ਼ਬਦ ਚੱਲੀ ਜਾ ਰਿਹਾ ਹੈ। ਹੁਣ ਜਦੋਂ ਸ਼ਬਦ ਅੰਦਰ ਚੱਲਣ ਲੱਗ ਜੇ ਨਾ, ਬੰਦੇ ਦਾ ਸੁਭਾਅ ਵੀ ਬਦਲ ਜਾਂਦਾ ਹੈ, ਕਿਉਂਕਿ Gurbani ਬਦਲ ਦਿੰਦੀ ਆ।